ਹਲਕਾ ਘਨੌਰ ਵਿੱਚ ਕਰੀਬ ਅੱਧਾ ਦਰਜਨ ਪਿੰਡਾਂ 'ਚ ਗੜ੍ਹੇਮਾਰੀ ਮੀਂਹ ਨਾਲ ਫਸਲਾਂ ਦੇ ਹੋਏ ਨੁਕਸਾਨ ਦਾ ਨਿਰੀਖਣ ਕਰਦੇ ਹੋਏ ਅੱਜ ਪਿੰਡ ਮੰਜੋਲੀ ਵਿਖੇ ਹਲਕਾ ਘਨੌਰ ਵਿਧਾਇਕ ਗੁਰਲਾਲ ਘਨੌਰ ਨੇ ਐਸਡੀਐਮ ਰਾਜਪੁਰਾ ਅਵਿਕੇਸ਼ ਗੁਪਤਾ, ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਘਨੌਰ ਅਤੇ ਸਬੰਧਤ ਵਿਭਾਗ ਦੇ ਅਧਿਕਾਰੀਆਂ ਨਾਲ ਪਿੰਡ ਮੰਜੋਲੀ ਤੇ ਸਰਾਲਾ ਖੁਰਦ ਦਾ ਦੌਰਾ ਕੀਤਾ। ਇਸ ਮੌਕੇ ਵਿਧਾਇਕ ਗੁਰਲਾਲ ਘਨੌਰ ਨੇ ਪਿੰਡ ਹਰੀਪੁਰ ਝੁੰਗੀਆਂ, ਮਹਿਦੂਦਾ, ਮੰਜੋਲੀ, ਘਨੌਰੀ ਖੇੜਾ, ਸਰਾਲਾ ਖੁਰਦ, ਸਰਾਲਾ ਕਲਾ ਆਦਿ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਉਪਰੰਤ ਨੁਕਸਾਨੀ ਕਣਕ ਸਰੋਂ ਫਸਲ ਦਾ ਜਾਇਜ਼ਾ ਲਿਆ। ਪੀੜਤ ਕਿਸਾਨਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਗੁਰਲਾਲ ਘਨੌਰ ਨੇ ਕਿਹਾ ਕਿ ਬਿਨਾਂ ਭੇਦਭਾਵ ਤੋਂ ਨੁਕਸਾਨੀ ਫਸਲ ਦੀ ਗਿਰਦਾਵਰੀ ਕਰਵਾਈ ਜਾਵੇਗੀ ਅਤੇ ਜਲਦੀ ਹੀ ਅਸਲ ਹੱਕਦਾਰ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਮਿਲੇਗੀ। ਉਹਨਾਂ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਪੰਜਾਬ ਸਰਕਾਰ ਇਸ ਮੁਸੀਬਤ ਦੇ ਸਮੇਂ ਵਿੱਚ ਉਹਨਾਂ ਦੇ ਨਾਲ ਹੈ ਤੇ ਫਸਲਾਂ ਦੇ ਹੋਏ ਨੁਕਸਾਨ ਦਾ ਗਿਰਦਾਵਰੀ ਕਰਵਾ ਕੇ ਜਲਦੀ ਉਚਿਤ ਮੁਆਵਜ਼ਾ ਦਿੱਤਾ ਜਾਵੇਗਾ।
ਬੇਨਤੀ ਤੇ ਇਹ ਹੈ ਜੀ, ਸਾਰੇ ਇਲਾਕੇ ਦੇ ਜਿਹੜੇ ਸਾਡੇ 5-6 ਪਿੰਡ ਨੇ ਜਿਨ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ, 100% ਵਾਂਗੂ ਹੋਇਆ ਜੀ, ਇਹਨਾਂ ਦਾ ਜਿਹੜਾ ਗਿਰਦਾਵਰੀ ਦੀ ਰਿਪੋਰਟ ਬਣਾ ਕੇ ਐਸਡੀਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਸਾਰਾ ਪ੍ਰਸ਼ਾਸਨ ਆ, ਸਰਪੰਚ ਨੇ, ਸਾਰੇ ਮੋਹਤਬਰ ਸਾਰੇ ਸਰਪੰਚ ਹੀ ਹੋ ਤੁਸੀਂ, ਤੇ ਬੇਨਤੀ ਹੈ ਵੀ ਆਪਾਂ ਸੀਐਮ ਸਾਹਿਬ ਤੋਂ ਉੱਤੋਂ ਸਪੈਸ਼ਲ ਗਿਰਦਾਵਰੀ ਦੇ ਡੀਸੀ ਸਾਹਿਬ ਨੂੰ ਆਰਡਰ ਕਰਾ ਕੇ ਇਹ ਲਿਖ ਕੇ ਭੇਜ ਦਿੰਦੇ ਹਾਂ। ਇੱਕ ਦੋ ਦਿਨ ਦੇ ਵਿੱਚ ਜਿਹੜਾ ਬਿਲਕੁਲ ਕਲੀਅਰ ਦਿਸਣ ਲੱਗ ਜਾਏਗਾ। ਦਿਸ ਤਾਂ ਰਿਹਾ ਵੈਸੇ ਵੀ, ਪਰ ਜਿਹੜੀ ਫਸਲ ਆ ਜਦੋਂ ਬਰਫ਼ ਦੇ ਵਿੱਚ ਗੜਿਆਂ ਨਾਲ ਖਰਾਬ ਹੁੰਦੀ ਹੈ ਤਾਂ ਉਹ 2-3 ਦਿਨਾਂ ਬਾਅਦ ਸੁੱਕਣ ਲੱਗਦੀ ਹੈ, ਸਮੈਲ ਆਉਣ ਲੱਗਦੀ। ਸੋ ਡੰਗਰਾਂ ਦਾ ਜਿਹੜਾ ਚਾਰਾ ਉਹ ਵੀ ਖਰਾਬ ਹੋਇਆ ਤੇ ਜਿਹੜਾ ਕੋਈ ਸਬਜ਼ੀ ਸੀ ਉਹ ਵੀ ਖਰਾਬ ਹੋਈ ਹੈ। ਸੋ ਕੋਸ਼ਿਸ਼ ਕਰਾਂਗੇ ਭਈ ਛੇਤੀ ਤੋਂ ਛੇਤੀ ਜਲਦੀ ਜਿਹੜਾ ਆਪਾਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾ ਸਕੀਏ। ਸੋ ਹੈਗੀ ਤਾਂ ਬਹੁਤ ਮਾੜੀ ਗੱਲ ਹੈ, ਕੁਦਰਤੀ ਹੈ, ਪਰ ਕੁਦਰਤ ਅੱਗੇ ਜ਼ੋਰ ਤਾਂ ਨਹੀਂ ਕਿਸੇ ਦਾ ਚੱਲਦਾ। ਠੀਕ ਹੈ ਜੀ, ਚਲੋ ਅਸੀਂ ਤਾਂ ਅਰਦਾਸ ਹੀ ਕਰਾਂਗੇ ਭਾਈ ਕਿਸੇ ਦਾ ਨੁਕਸਾਨ ਨਾ ਹੋਵੇ। ਐਸਡੀਐਮ ਸਾਹਿਬ ਕੋਲੇ ਨੇ, ਤਹਿਸੀਲਦਾਰ ਸਾਹਿਬ ਕੋਲੇ ਨੇ, ਪਟਵਾਰੀ ਸਾਹਿਬ ਨੂੰ ਜਿਹੜੇ ਆਰਡਰ ਕਰ ਦਿੱਤੇ ਗਏ ਨੇ ਭਈ ਛੇਤੀ ਗਿਰਦਾਵਰੀ ਕਰ ਦਿੱਤੀ। ਧੰਨਵਾਦ।